ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦਾ ਜੋ ਸੁਪਨਾ ਸੀ ਕਿ ਹਰ ਵਰਗ ਨੂੰ ਬਰਾਬਰਤਾ ਦਿੱਤੀ ਜਾਵੇ ਸਮਾਜ ਦੇ ਵਿੱਚ, ਐਸਸੀ ਐਸਟੀ ਵਰਗ ਨੂੰ। ਆਪਾਂ ਵੇਖਦੇ ਰਹੇ ਹਾਂ ਪੁਰਾਣੀਆਂ ਸਰਕਾਰਾਂ ਦੇ ਵਿੱਚ, ਅਕਾਲੀ ਭਾਜਪਾ ਸਰਕਾਰ, ਕਾਂਗਰਸ ਸਰਕਾਰ, ਇਹ ਸਮੇਂ-ਸਮੇਂ ਤੇ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਨਾਂ ਤੇ ਐਸਸੀ ਐਸਟੀ ਵਰਗ ਤੋਂ ਵੋਟਾਂ ਤਾਂ ਲੈਂਦੇ ਰਹੇ, ਪਰ ਉਹਨਾਂ ਦੇ ਹੱਕ, ਉਹਨਾਂ ਨੂੰ ਬਰਾਬਰਤਾ ਕਦੀ ਵੀ ਨਹੀਂ ਦਿੱਤੀ ਜਾਂਦੀ ਰਹੀ। ਜੇ ਆਪਾਂ ਐਡਵੋਕੇਟ ਜਨਰਲ ਦਫ਼ਤਰ ਦੀ ਗੱਲ ਕਰ ਲਈਏ, ਉਹਦੇ ਵਿੱਚ Deputy Advocate General, Additional Advocate General ਤੇ ਹੋਰ ਵੀ ਕਈ ਪੋਸਟਾਂ ਸਨ ਜਿਹੜੀਆਂ ਐਸਟੀ ਐਸਸੀ ਵਰਗ ਲਈ ਜਿਹੜੀਆਂ ਰਾਖਵੀਆਂ ਰੱਖਣੀਆਂ ਚਾਹੀਦੀਆਂ ਸੀ, ਤੇ ਪੁਰਾਣੀਆਂ ਸਰਕਾਰਾਂ ਉਹਦੇ 'ਚ ਆਮਦਨ ਜਿਹੜੀ ਰੱਖ ਦੇਣੀ ਵੀਹ ਲੱਖ ਰੁਪਈਆ ਸਾਲਾਨਾ, ਪੰਦਰਾਂ ਲੱਖ ਰੁਪਈਆ ਸਾਲਾਨਾ, ਉਹ ਆਮਦਨਾਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਿਲਕੁਲ ਘਟਾ ਕੇ ਘੱਟ ਕਰਤੀਆਂ ਵੀ ਜਿਹੜੇ ਬੰਦੇ ਜੇ ਵੀਹ ਲੱਖ ਦੀ ਇਹਨਾਂ ਸ਼ਰਤ ਰੱਖੀ, ਉੱਥੇ ਦਸ ਲੱਖ ਕਰਤਾ, ਜਿੱਥੇ ਪੰਦਰਾਂ ਲੱਖ ਦੀ ਸ਼ਰਤ ਰੱਖੀ ਕਾਂਗਰਸ ਗੌਰਮੈਂਟ ਨੇ, ਉੱਥੇ ਸਾਢੇ ਸੱਤ ਕਰਤਾ। ਇਸੇ ਤਰ੍ਹਾਂ ਹੀ ਗਾਂਹ ਜਿੱਥੇ ਸਾਢੇ ਸੱਤ ਦੀ, ਉੱਥੇ ਪੌਣੇ ਤਿੰਨ ਲੱਖ ਕਰਤਾ। ਵੀ ਹਰ ਥਾਂ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਗਰੀਬਾਂ ਦੇ ਹੱਕ 'ਚ ਡਟੀ। ਤੇ ਸਭ ਤੋਂ ਪਹਿਲਾਂ ਸਰਕਾਰ ਬਣਦਿਆਂ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਤੇ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਸਾਰੇ ਹੀ ਸਰਕਾਰੀ ਦਫ਼ਤਰਾਂ 'ਚ ਲਾਈ। ਨਹੀਂ ਤੇ ਆਪਾਂ ਵੇਖਦੇ ਰਹੇ ਹਾਂ ਪੁਰਾਣੀਆਂ ਸਰਕਾਰਾਂ 'ਚ, ਜੇ ਬਾਦਲ ਸਾਹਿਬ ਦੀ ਸਰਕਾਰ ਹੋਣੀ, ਬਾਦਲ ਸਾਹਿਬ ਦੀਆਂ ਫੋਟੋਆਂ ਲੱਗਣੀਆਂ ਸਰਕਾਰੀ ਬਿਲਡਿੰਗਾਂ, ਇਮਾਰਤਾਂ 'ਚ, ਸਰਕਾਰੀ ਦਫ਼ਤਰਾਂ 'ਚ। ਜੇ ਕਾਂਗਰਸ ਦੀ ਗੌਰਮੈਂਟ ਹੋਣੀ, ਕੈਪਟਨ ਸਾਹਿਬ ਦੀਆਂ ਫੋਟੋਆਂ ਲੱਗਦੀਆਂ ਰਹੀਆਂ। ਜੇ ਮਾਨ ਸਨਮਾਨ ਐਸਸੀ ਤੇ ਐਸਟੀ ਭਾਈਚਾਰੇ ਦਾ, ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦਾ, ਜੇ ਕਿਸੇ ਪਾਰਟੀ ਨੇ ਮਾਨ ਸਨਮਾਨ ਬਹਾਲ ਰੱਖਿਆ ਕੀਤਾ, ਤਾਂ ਉਹ ਆਮ ਆਦਮੀ ਪਾਰਟੀ ਆ। ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਐਸਸੀ ਐਸਟੀ ਭਾਈਚਾਰੇ ਲਈ ਹੋਰ ਵੀ ਬੜੇ ਕੰਮ ਕੀਤੇ ਆ। ਜੇ ਆਪਾਂ ਅਨੁਸੂਚਿਤ ਜਾਤੀਆਂ, ਪਛੜੀਆਂ ਸ਼੍ਰੇਣੀਆਂ ਦੀ ਗੱਲ ਕਰੀਏ, ਉਹਨਾਂ ਦੇ ਇਸ ਬਜਟ ਦੇ ਵਿੱਚ ਲਗਭਗ ਸੱਤਰ ਕਰੋੜ ਰੁਪਏ ਦੋ ਹਜ਼ਾਰ ਵੀਹ ਤੱਕ ਜਿਹੜੇ ਕਰਜ਼ੇ ਕੁਰਜ਼ੇ ਲਏ ਸੀ, ਉਹਨਾਂ ਦੇ ਵਿਆਜ, ਉਹਨਾਂ ਦੀਆਂ ਜਿਹੜੀਆਂ ਰਾਸ਼ੀਆਂ ਸੀ, ਉਹ ਬਕਾਇਆ ਪਈਆਂ ਸੀ। ਦੋ ਹਜ਼ਾਰ ਵੀਹ ਤੱਕ ਸੱਤਰ ਕਰੋੜ ਰੁਪਏ ਦੀ ਰਾਸ਼ੀ ਉਹ ਮਾਫ ਕੀਤੀ ਆ। ਹੋਰ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਹੋਰ ਕਈ ਕੰਮ ਕੀਤੇ ਜਾ ਰਹੇ ਆ। ਰਾਮ ਤੀਰਥ ਸਥਾਨ ਆ ਭਗਵਾਨ ਵਾਲਮੀਕ ਜੀ ਦਾ, ਉਹ ਸਾਡੇ ਵਾਲਮੀਕ ਸਮਾਜ ਵਾਸਤੇ ਉੱਥੋਂ ਲਈ ਕਰੋੜਾਂ ਰੁਪਏ ਜਾਰੀ ਕੀਤੇ ਗਏ ਆ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜੱਦੀ ਪਿੰਡ ਖਟਕੜ ਕਲਾਂ ਵਾਸਤੇ ਉੱਥੋਂ ਲਈ ਕਰੋੜਾਂ ਰੁਪਏ ਜਾਰੀ ਕੀਤੇ, ਜਿੱਥੇ ਆਡੀਟੋਰੀਅਮ ਬਣੂਗਾ, ਨਾਲ ਉੱਥੋਂ ਦੀ ਸੜਕ ਬਣੂਗੀ ਨਵੀਂ। ਆਡੀਟੋਰੀਅਮ ਦੇ ਵਿੱਚ ਸਾਡੇ ਜਿਹੜੇ ਨੌਜਵਾਨ ਆ, ਉਹ ਜਾ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਜੀਵਨੀ ਬਾਰੇ ਪਤਾ ਕਰਿਆ ਕਰਨਗੇ ਤੇ ਲੋਕਾਂ ਨੂੰ ਪਤਾ ਲੱਗੂ ਵੀ ਨਿੱਕੀ ਉਮਰ ਦੇ ਵਿੱਚ ਵੱਡੇ ਕੰਮ ਵੀ ਕੀਤੇ ਜਾ ਸਕਦੇ ਆ। ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ ਜੀ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਜੀ, ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ, ਇਹ ਸਾਡੇ ਸੰਵਿਧਾਨ ਦੇ ਰਾਖੇ ਨੇ। ਸ਼ਹੀਦ ਭਗਤ ਸਿੰਘ ਜੀ ਵੀ ਇਹੋ ਹੀ ਚਾਹੁੰਦੇ ਸਨ ਕਿ ਲੋਕਤੰਤਰ ਦਾ ਰਾਜ ਹੋਵੇ, ਨੁਮਾਇੰਦੇ ਵੋਟਾਂ ਨਾਲ ਚੁਣੇ ਹੋਣ, ਉਹ ਲੋਕ ਸਭਾ 'ਚ ਸਾਡੀ ਆਵਾਜ਼ ਉਠਾਉਣ, ਸਾਡੇ ਮੁੱਦੇ ਹੱਲ ਕਰਾਉਣ, ਵਿਧਾਨ ਸਭਾ 'ਚ ਸਾਡੀ ਆਵਾਜ਼ ਉਠਾਉਣ, ਸਾਡੇ ਮੁੱਦੇ ਹੱਲ ਕਰਾਉਣ, ਮੈਰਿਟ ਦੇ ਆਧਾਰ 'ਤੇ ਨੌਕਰੀਆਂ ਦਿੱਤੀਆਂ ਜਾਣ। ਜਿਹੜਾ ਬੱਚਾ ਇੰਟੈਲੀਜੈਂਟ ਆ, ਜਿਹੜਾ ਡਿਗਰੀਆਂ 'ਚ ਵੱਧ ਨੰਬਰ ਲੈਂਦਾ ਆ ਜਾਂ ਟੈਸਟ ਦੇ ਵਿੱਚ ਵੱਧ ਨੰਬਰ ਲੈਂਦਾ, ਉਸ ਬੱਚੇ ਨੂੰ ਮੈਰਿਟ ਦੇ ਆਧਾਰ 'ਤੇ ਨੌਕਰੀ ਮਿਲਣੀ ਚਾਹੀਦੀ ਹੈ। ਅਤੇ ਐਸ ਸੀ ਅਤੇ ਐਸ ਟੀ ਜਿਹੜੇ ਬੱਚੇ ਉਹਨਾਂ ਲਈ ਰਾਖਵਾਂਕਰਨ ਹੋਣਾ ਚਾਹੀਦਾ ਤਾਂ ਜੋ ਬੱਚੇ ਆਪਦਾ ਭਵਿੱਖ ਸੁਧਾਰ ਸਕਣ, ਆਪਦੇ ਪਰਿਵਾਰਾਂ ਨੂੰ ਉਹ ਅਮੀਰ ਕਰ ਸਕਣ ਅਤੇ ਸਮਾਜ ਦੇ ਵਿੱਚ ਗਰੀਬ ਅਮੀਰ ਦਾ ਪਾੜਾ ਖਤਮ ਹੋ ਸਕੇ। ਉਹ ਸੰਵਿਧਾਨ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਉੱਨੀ ਸੌ ਪੰਜਾਹ ਦੇ ਵਿੱਚ ਬਣਾਇਆ, ਲਾਗੂ ਵੀ ਹੋਇਆ, ਪਰ ਅਕਾਲੀ ਕਾਂਗਰਸ ਦੀਆਂ ਗੌਰਮੈਂਟਾਂ ਰਹੀਆਂ, ਉਹਨਾਂ ਨੇ ਛਿੱਕੇ ਟੰਗ ਕੇ ਇਸ ਸੰਵਿਧਾਨ ਨੂੰ, ਇਹਨਾਂ ਗੱਲਾਂ ਨੂੰ, ਆਪਦੇ ਰਿਸ਼ਤੇਦਾਰਾਂ ਨੂੰ, ਆਪਦੇ ਚਹੇਤਿਆਂ ਨੂੰ ਮੈਰਿਟ ਤੋਂ ਬਿਨਾਂ ਹੀ ਨੌਕਰੀਆਂ ਦਿੰਦੇ ਰਹੇ। ਇਹ ਤੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੁਣ ਦੋ ਹਜ਼ਾਰ ਬਾਈ 'ਚ ਬਣੀ ਆਪਣੇ ਪੰਜਾਬ 'ਚ, ਚੁਰੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਸਰਦਾਰ ਭਗਵੰਤ ਸਿੰਘ ਮਾਨ ਨੇ। ਆਪਾਂ ਵੇਂਹਦੇ ਨੇ ਪੁਰਾਣੀਆਂ ਸਰਕਾਰਾਂ 'ਚ ਰੌਲਾ ਪੈਣਾ, ਭਾਵੇਂ ਬਾਦਲ ਸਾਹਿਬ ਦੀ ਸਰਕਾਰ ਤੇ ਭਾਵੇਂ ਕੈਪਟਨ ਸਾਹਿਬ ਦੀ, ਰੌਲਾ ਪੈਣਾ ਪੇਪਰ ਲੀਕ ਹੋ ਗਿਆ, ਕਦੀ ਰੌਲਾ ਪੈਣਾ ਕੋਈ ਕੈਮਰੇ ਵਾਲੇ ਪੈਨ ਫੜੇ ਗਏ, ਉਹ ਅੰਦਰ ਵੀ ਇੱਕ ਪੈਨ ਦਿੱਤਾ ਤੇ ਬਾਹਰ ਕੁਐਸਚਨ ਸੀਟ ਉਹਨੇ ਭੇਜਤੀ ਤੇ ਉਹ ਬਾਹਰੋਂ ਆਨਸਰ ਸੀਟ ਉਹਨੇ ਫਿਲ ਕਰਕੇ ਉਸੇ ਕੈਮਰੇ ਵਾਲੇ ਪੈਨ ਦਾ ਅੰਦਰ ਭੇਜਤੀ। ਕਈ ਜਗ੍ਹਾ 'ਤੇ ਪੈਸੇ ਦਿੱਤੇ ਫੜੇ ਜਾਣੇ ਵੀ ਨੌਕਰੀ ਲੈਣ ਲਈ ਪੈਸੇ ਦਿੱਤੇ ਆ, ਬੜਾ ਕੁਝ ਹੁੰਦਾ ਰਿਹਾ। ਆਮ ਆਦਮੀ ਪਾਰਟੀ ਦੀ ਸਰਕਾਰ ਚੁਰੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ, ਨਾ ਪੇਪਰ ਲੀਕ ਦਾ ਰੌਲਾ ਪਿਆ, ਨਾ ਕਿਸੇ ਕੈਮਰੇ ਵਾਲੇ ਪੈਨ ਦਾ ਰੌਲਾ ਪਿਆ, ਨਾ ਕਿਸੇ ਤੋਂ ਨੌਕਰੀ ਵਾਸਤੇ ਪੈਸੇ ਮੰਗੇ ਗਏ। ਆਪਾਂ ਸੁਣਦੇ ਰਹੇ ਹਾਂ ਕਿ ਮਰਹੂਮ ਨੇ ਬੀਬੀ ਸੁਰਿੰਦਰ ਕੌਰ ਬਾਦਲ, ਉਹਨਾਂ ਦੀ ਮਸ਼ਹੂਰ ਹੀ ਗੱਲ ਵੀ ਉੱਨੀ ਸੌ ਸਤਾਨਵੇਂ ਵਾਲੀ ਸਰਕਾਰ 'ਚ ਬੈਗ ਲੈ ਕੇ ਜਾਈਦਾ ਸੀ, ਦੱਸ ਦਈਦਾ ਵੀ ਇੰਨੇ ਲੱਖ ਜੇ ਤਹਿਸੀਲਦਾਰ ਦੀ ਜਾਂ ਡੀਐਸਪੀ ਦੀ ਨੌਕਰੀ ਲੈਣੀ ਇੰਨੇ ਲੱਖ ਦੇ ਦਿਓ, ਉਹਨਾਂ ਬੈਗ ਫੜਨਾ ਦੱਸਣਾ ਤੇ ਉਹਨਾਂ ਚੁੱਕ ਕੇ ਵਿੱਚ ਸੁੱਟ ਦੇਣਾ, ਭਾਵੇਂ ਪੈਸੇ ਵਿੱਚ ਘੱਟ ਵੀ ਹੋਣੇ। ਇਹੋ ਜਿਹੇ ਕੰਮ ਚੱਲਦੇ ਰਹੇ ਆ। ਜੇ ਐਸ ਟੀ ਤੇ ਐਸ ਸੀ ਪਰਿਵਾਰਾਂ ਨੂੰ ਰਾਖਵੇਂ ਕਰਨ ਦੇ ਵਿੱਚ ਹਾਈ ਕੋਰਟ, ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ 'ਚ ਕੋਈ ਰਾਖਵਾਂ ਕਰਨ ਦਿੱਤਾ ਤੇ ਉਹ ਪੰਜਾਬ ਸਰਕਾਰ ਨੇ ਮਾਨਯੋਗ ਹਾਈ ਕੋਰਟ ਦੇ ਵਿੱਚ ਦਿੱਤਾ। ਜਿਹੜੀਆਂ ਦੂਜੀਆਂ ਸਟੇਟਾਂ ਉਹਨਾਂ ਦੇ ਅੱਜ ਵੀ ਆਹ ਮਾਨਯੋਗ ਹਾਈ ਕੋਰਟਾਂ ਜਿੰਨੀਆਂ ਵੀ ਦੂਜੀਆਂ ਸਟੇਟਾਂ ਦੀਆਂ, ਉਹਨਾਂ ਦੇ ਵਿੱਚ ਕਿਸੇ ਵੀ ਸਰਕਾਰ ਨੇ, ਭਾਵੇਂ ਬੀਜੇਪੀ ਦੀ ਗੌਰਮੈਂਟ ਆ ਕਿਤੇ, ਭਾਵੇਂ ਕਾਂਗਰਸ ਦੀ ਗੌਰਮੈਂਟ ਆ, ਉਹਨਾਂ 'ਚੋਂ ਕਿਸੇ ਨੇ ਵੀ ਕੋਈ ਰਾਖਵਾਂਕਰਨ ਨਹੀਂ ਦਿੱਤਾ ਐਸਸੀ ਤੇ ਐਸਟੀ ਵਰਗ ਨੂੰ। ਕੱਲੀ ਆਮ ਆਦਮੀ ਪਾਰਟੀ ਆ ਜਿਨੇ ਪੰਜਾਬ ਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਵਿੱਚ ਐਸਸੀ ਤੇ ਐਸਟੀ ਜਿਹੜੇ ਸਾਡੇ ਨੌਜਵਾਨ ਵਕੀਲ ਨੇ ਉਹਨਾਂ ਲਈ ਰਾਖਵਾਂਕਰਨ ਰੱਖਿਆ। ਉਹਦੇ ਨਾਲ ਮਾਣ ਵਧਿਆ ਸਾਡੇ ਐਸਸੀ ਤੇ ਐਸਟੀ ਪਰਿਵਾਰਾਂ ਦਾ, ਉਹਦੇ ਨਾਲ ਸਿਰ ਉੱਚਾ ਆਇਆ ਸਾਡੇ ਪੰਜਾਬ ਤੇ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸੁਪਨਿਆਂ ਨੂੰ ਬੂਰ ਪਿਆ ਤੇ ਉਹਨਾਂ ਦੇ ਜਿਹੜੀਆਂ ਗਾਂਹ ਆਉਣ ਵਾਲੀਆਂ ਪੀੜ੍ਹੀਆਂ ਜਾਂ ਉਹਨਾਂ ਦੇ ਜਿਹੜੇ ਪਾਕ ਪਵਿੱਤਰ ਰੂਹਾਂ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਖੁਸ਼ੀ ਮਿਲੀ ਹੋਊਗੀ ਵੀ ਸਾਡੇ ਪੂਰਨਿਆਂ ਤੇ ਚੱਲਦਿਆਂ ਹੋਇਆਂ ਆਮ ਆਦਮੀ ਪਾਰਟੀ ਸ਼ੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੇ ਕੰਮ ਕੀਤਾ ਤੇ ਗਾਂਹ ਵੀ ਇਸੇ ਤਰ੍ਹਾਂ ਕੰਮ ਕਰਦੇ ਰਹਿਣਗੇ।